ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਦਿਨ ਹੈਗਾ ਅੱਜ ਐਤਵਾਰ ਦਾ, ਬੱਚੇ ਘਰ ਨੇ, ਛੁੱਟੀ ਕਰ ਤੇ ਅੱਜ ਇਹਨਾਂ ਦਾ ਲਾਹਾ ਲਿਆ ਹੋਇਆ ਬੱਚਿਆਂ ਦਾ ਆਪਾਂ ਨੇ ਘਰੇ ਹੋਣ ਕਰਕੇ। ਇਹ ਸਹਿਜਪ੍ਰੀਤ ਲੱਗਾ ਹੋਇਆ ਇੱਧਰ ਗੋਹਾ ਚੁਕਵਾਉਣ, ਪਾਪ ਪਾਪੇ ਨੂੰ ਚੁਕਵਾਊਗਾ ਆਪਦੇ ਨੂੰ, ਤੇ ਮੈਂ ਤਾਂ ਉੱਪਰੇ ਸੀਗੀ। ਜਸਕਰਨ ਨੇ ਆ ਬਣਾਈ ਵੀਡੀਓ, ਕਿਉਂਕਿ ਜੀ ਸਾਜਰੀ ਆਪਣੇ ਛੇ ਵਜੇ ਨੂੰ ਇਹ ਭਾਈ ਆ ਗਿਆ ਸੀਗਾ ਮੈਸਾਂ ਮੁੰਨਣ ਲਈ। ਆਪਾਂ ਨੇ ਮੈਸਾਂ ਦੇ ਵਾਲ ਲਹਾਏ ਨੇ। ਵਾਲ ਇਹ ਤਾਂ ਲਹਾਏ ਨੇ ਕਿਉਂਕਿ ਇੱਕ ਤਾਂ ਗਰਮੀ ਜਿਹੀ ਹੋ ਗਈ ਹੈ ਨਾ, ਕਿੰਨੀ ਜ਼ਿਆਦਾ ਗਰਮੀ ਲੱਗਦੀ ਆ। ਫਿਰ ਇਹਨਾਂ ਦੇ ਨਾ ਚਿੱਚੜ ਜਿਹੇ ਲੱਗ ਗਏ ਤੇ ਕਾਫੀ ਜ਼ਿਆਦਾ ਜੂਆਂ ਹੋ ਗਈਆਂ ਸੀਗੀਆਂ ਤੇ ਦਵਾਈ ਲਾਉਣੀ ਸੀਗੀ। ਪਹਿਲਾਂ ਇਹਨਾਂ ਸੋਚਿਆ ਵੀ ਚਲੋ ਪਹਿਲਾਂ ਇਹਨਾਂ ਦੇ ਵਾਲ ਲਹਾ ਦਈਏ। ਤੇ ਆ ਭਾਈ ਨੂੰ ਅੱਜ ਐਤਵਾਰ ਕਰਕੇ ਸ਼ਾਇਦ ਇਹ ਗਿਆ ਨੀਗਾ ਕਿਤੇ ਬਾਹਰ, ਘਰੇ ਹੀ ਸੀਗਾ। ਸਾਜਰੇ ਜਾ ਕੇ ਲਿਆਂਦਾ ਸੀਗਾ, ਪਿੰਡ ਦਾ ਹੀ ਆਪਣੇ ਭਾਈ ਇਹ, ਤੇ ਉਹਨੇ ਆ ਕੇ ਵਾਲਾਂ ਮੁੰਨ ਤੇ ਸੀਗੇ ਮੈਸਾਂ ਦੇ। ਤੇ ਭਾਈ ਲੱਗਿਆ ਹੋਇਆ ਤੇ ਸਾਜਰੇ ਆਉਣ ਕਰਕੇ ਹਲੇ ਕੰਮ ਨਹੀਂ ਕੋਈ ਨਿਬੜਿਆ ਸੀਗਾ ਮੇਰਾ, ਤੇ ਕਾਫੀ ਟਾਈਮ ਲੱਗ ਗਿਆ। ਇਹ ਗਿਆਰਾਂ ਤੋਂ ਉੱਪਰ ਦਿਲੋਂ ਸਾਜਰੇ ਦਾ ਆਇਆ ਹੋਇਆ, ਇਹਨੂੰ ਗਿਆਰਾਂ ਹੀ ਵੱਜ ਗਏ ਸੀਗੇ। ਰੋਟੀ ਪਾਣੀ ਇੱਥੇ ਹੀ ਖਾ ਕੇ ਗਿਆ ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਸੀਗਾ। ਇਹ ਵਿਚਾਰੇ ਨੇ ਨਾ ਰੀਝ ਨਾਲ ਐਨ ਮੈਸਾਂ ਮੁੰਨੀਆਂ ਨੇ, ਭੋਰਾ ਵੀ ਵਾਲ ਨਹੀਂ ਪਿੰਡੇ ਤੇ ਛੱਡੇ ਹੈਗੇ। ਬਹੁਤ ਸੋਹਣੀਆਂ ਮੈਸਾਂ ਬਣਾ ਗਿਆ। ਅੱਗੇ ਵੀ ਆਪਾਂ ਮਨਾਉਂਦੇ ਹਾਂ, ਅੱਗੇ ਜਿਹੜੇ ਤੋਂ ਭਾਈ ਤੋਂ ਮਨਾਉਂਦੇ ਮਨਾਉਂਦੇ ਸੀਗੇ, ਉਹ ਵਿਚਾਲੇ ਜਿਹੇ ਵਾਲ ਛੱਡ ਜਾਂਦਾ ਸੀਗਾ, ਇੰਨੇ ਵਧੀਆ ਰੀਝ ਨਾਲ ਨਹੀਂ ਕਰਦਾ ਸੀਗਾ, ਲੱਤਾਂ 'ਤੇ ਵਾਲ ਵੀ ਛੱਡ ਜਾਂਦਾ ਸੀਗਾ। ਪਰ ਇਹ ਵਿਚਾਰੇ ਭਾਈ ਨੇ ਬਹੁਤ ਵਧੀਆ ਮੁੰਨੀਆਂ ਨੇ, ਸਾਰੇ ਵਾਲ ਲਾਹ ਤੇ ਪਿੰਡੇ ਤੋਂ, ਐਨ ਸਾਫ਼ ਕਰਤੀਆਂ। ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਬਿਲਕੁਲ ਸਾਫ਼ ਕਰਤੀਆਂ, ਬਹੁਤ ਵਧੀਆ ਵਾਲ ਲਾਏ ਨੇ ਇਹਨੇ। ਤੇ ਤਾਂ ਹੀ ਕਾਫੀ ਟਾਈਮ ਲੱਗ ਗਿਆ ਸੀਗਾ ਇਹਨੂੰ। ਫਿਰ ਮੈਂ ਕੰਮ ਨੂੰ ਵੀ ਲੇਟ ਹੋ ਗਈ, ਥੱਲੇ ਤਾਂ ਮੇਰੇ ਤੋਂ ਆਏ ਨਹੀਂ ਹੋਇਆ ਹੈਗਾ ਕਿਉਂਕਿ ਮੈਂ ਕਿਹਾ ਭਾਈ ਆਇਆ ਹੋਇਆ, ਕਾਹਨੂੰ ਵਿੱਚ ਜਾਣਾ। ਤੇ ਸਹਿਜਪ੍ਰੀਤ ਨੇ ਚਲੋ ਚੁਕਾ ਤਾ ਸੀਗਾ ਗੋਹਾ ਪਾਪੇ ਨੂੰ ਆਪਦੇ ਨੂੰ। ਬਾਕੀ ਫਿਰ ਮੈਂ ਗਿਆਰਾਂ ਵਜੇ ਤੋਂ ਬਾਅਦ ਜਾ ਕੇ ਸੁੰਬਰਿਆ ਹੀ ਸੀਗੀ, ਤੇ ਉਦੋਂ ਤੱਕ ਫਿਰ ਮੈਂ ਉੱਪਰ ਹੀ ਕੰਮ ਕਰਿਆ। ਮੋਬਾਇਲ ਸਹਿਜ ਜਸਕਰਨ ਕੋਲ ਸੀਗਾ, ਉਹ ਵੀਡੀਓ ਬਣਾ ਰਿਹਾ ਸੀਗਾ, ਤੇ ਫਿਰ ਬਲੋਕ ਵੀ ਛੋਟਾ ਜਿਹਾ ਹੀ ਬਣਿਆ ਕਿਉਂਕਿ ਸਾਰੇ ਕੰਮ ਲੇਟ ਹੋ ਗਏ। ਜਦੋਂ ਇੱਕ ਕੰਮ ਲੇਟ ਹੋ ਜਾਵੇ ਨਾ, ਫਿਰ ਮਗਰ ਦੀ ਮਗਰ ਸਾਰੇ ਕੰਮ ਲੇਟ ਹੋ ਜਾਂਦੇ ਨੇ। ਹਾਂਜੀ, ਦੇਖੋ ਕਿੰਨਾ ਵਧੀਆ ਇੱਧਰ ਕਰ ਰਿਹਾ ਹੈ ਨਾ ਭਾਈ, ਮਸ਼ੀਨ ਚਲਾ ਰਿਹਾ ਪੂਰਾ ਵੀ ਐਨ ਕਿੱਧਰੇ ਪਾਸੇ ਨੂੰ ਨਹੀਂ, ਪੂਰੇ ਰੀਝ ਨਾਲ ਜੰਚੀ ਚਲਾ ਰਿਹਾ ਐਨ। ਸਾਰੀ ਇਹਨੇ ਜੂਆਂ ਜਾਂ ਸਾਰੀਆਂ ਵਿੱਚੋਂ ਵੱਢਤੀਆਂ। ਆਪਾਂ ਨੇ ਦੋਏ ਮੈਸਾਂ ਮਨਾਤੀਆਂ ਸੀਗੀਆਂ, ਦੋਏ ਕਟਰੂ ਮਨਾਤੇ ਸੀਗੇ। ਤੇ ਹੁਣ ਤਾਂ ਵੈਸੇ ਇਹਨਾਂ ਨੇ ਵੀ ਰੇਟ ਵਧਾਤਾ। ਚਲੋ ਰੇਟ ਚਾਹੇ ਜਿੰਨਾ ਮਰਜ਼ੀ ਲੈ ਗਿਆ, ਪਰ ਬਹੁਤ ਵਧੀਆ ਕਰ ਗਿਆ ਹੈ ਨਾ। ਇਹੋ ਜਿਹਾ ਤਾਂ ਭਾਈ ਅੱਗੇ ਕਰਕੇ ਵੀ ਜਾਂਦਾ ਸੀਗਾ। ਮੈਨੂੰ ਬਹੁਤ ਪਸੰਦ ਆਇਆ ਇਹਦਾ ਭਾਈ ਦਾ ਕੰਮ ਕਰਿਆ ਹੋਇਆ।
ਦੇਖੋ ਜੀ ਹੈ ਨਾ, ਪੈਸੇ ਦਿੱਤੇ ਨਹੀਂ ਦੁਖਦੇ ਜੇ ਭਾਈ ਹੈ ਨਾ ਰੀਝ ਨਾਲ ਕੰਮ ਕਰ ਜਾਵੇ ਕੋਈ, ਨਹੀਂ ਤਾਂ ਫਿਰ ਕੀ ਫਾਇਦਾ, ਫਾਹਾ ਵੱਢ ਕੇ ਚਲੇ ਜਾਂਦੇ ਨੇ ਜਿਨ੍ਹਾਂ ਤੋਂ ਅੱਗੇ ਕਰਾਉਂਦੇ ਆ। ਅਤੇ ਆਹ ਦੇਖੋ ਹੈ ਨਾ, ਜਸਕਰਨ ਨੇ ਰੂਹੀ ਦੀ ਵੀਡੀਓ ਬਣਾਈ, ਇਹ ਖੇਲ ਰਹੀ ਸੀ ਇੱਥੇ। ਦੇਖੋ ਸਵੇਰੇ ਸਵੇਰੇ ਕਿੰਨਾ ਗੰਦ ਪਿਆ ਹੁੰਦਾ ਹੈ ਨਾ ਥੱਲੇ, ਸਾਰਾ ਸੁੰਬਰਨ ਵਾਲਾ, ਇਹ ਸਾਰਾ ਮੈਨੂੰ ਬਾਅਦ 'ਚ ਇਕੱਠਾ ਕਰਨਾ ਪੈਂਦਾ। ਦੇਖ ਲਓ ਕਿੰਨਾ ਟਾਈਮ ਲੱਗਦਾ ਹੋਵੇ ਸਾਰਾ ਸੁੰਬਰਨ ਸੰਭਰਈਆ ਕਰਨ ਨੂੰ। ਮੈਨੂੰ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਪਸ਼ੂਆਂ ਵਾਲੇ ਘਰ 'ਚ, ਤੁਹਾਨੂੰ ਪਤਾ ਹੀ ਹੈ, ਕਿਤੇ ਕੁਛ ਸਿੱਟਿਆ ਹੁੰਦਾ, ਕਿਤੇ ਕੁਛ। ਅਤੇ ਜਸਕਰ ਸਹਿਜ ਨੇ ਚੁਕਾਤਾ ਸੀਗਾ ਗੋਹਾ।
ਲਓ ਜੀ, ਅੱਜ ਆਪਾਂ ਨੇ ਕਟਾ ਤੇ ਮੈਸਾਂ ਦੇ ਵਾਲ। ਦੇਖੋ ਕਿੰਨੀਆਂ ਸੋਹਣੀਆਂ ਹੋ ਗਈਆਂ।
ਇੱਥੇ ਦੇਖੋ ਜੀ ਕਿੰਨੀਆਂ ਸੋਹਣੀਆਂ ਬਣ ਗਈਆਂ ਮੈਸਾਂ ਆਪਣੀਆਂ, ਐਨ ਪਿੰਡਾ ਰਗੜਿਆ ਪਿਆ ਬਿਲਕੁਲ, ਜੂਆਂ ਜਾਂ ਸਾਰਾ ਕੁਛ ਹੀ ਲਹਿ ਗਿਆ।
ਐਨ ਬਿਲਕੁਲ ਰਗੜੇ ਗਏ ਪਿੰਡੇ ਇਹਨਾਂ ਦੇ ਸਾਰੇ।
ਫਿਰ ਵੀ ਇਹਦੇ ਪਾਪੇ ਨੇ ਬਾਅਦ ਚ ਨਲਾ ਕੇ ਐਨ ਤੇਲ ਲਾ ਕੇ ਦਵਾਈਆਂ ਦਵਾਈ ਲਾਤੀ ਸੀਗੀ ਚਿੱਚਣ ਵਾਲੀ।
ਲਾ ਤੇ ਭਾਈ ਨੇ ਵਾਲ। ਪੂੰਛਾਂ ਤੇ ਫੁੱਲ ਜਿਹੇ ਬਣਾ ਤੇ, ਬਹੁਤ ਸੋਹਣੇ ਲੱਗਦੇ ਨੇ ਹਨਾ ਪੂੰਛਾਂ।
ਆਹ ਦੇਖੋ ਪੂੰਛ ਦੇ ਫੁੱਲ ਜੇ ਕਿੰਨੇ ਸੋਹਣੇ ਬਣਾ ਗਿਆ, ਮੈਨੂੰ ਬਹੁਤ ਵਧੀਆ ਲੱਗੇ ਨੇ ਇਹ, ਮਗਰ ਪੂੰਛ ਬਣਾ ਕੇ ਗਿਆ। ਦੇਖੋ ਪਿੰਡਾ ਚਮਕਦਾ ਨਾ, ਜਸਕਰਨ ਕਹਿੰਦਾ ਮੰਮੀ ਪਿੰਡਾ ਲਿਸ਼ਕਾ ਮਾਰਨ ਲੱਗ ਗਿਆ, ਇੰਨਾ ਸਾਫ਼ ਹੋ ਗਿਆ।
ਪਿੰਡਾ ਬਹੁਤ ਵਧੀਆ ਚਮਕ ਗਿਆ
ਮੈਂ ਕਿਹਾ ਹਾਂ ਪੁੱਤ, ਬਹੁਤ ਵਧੀਆ ਹੋ ਗਿਆ।
ਐਨ। ਅੱਜ ਇਹਨਾਂ
ਚਲੋ ਜੀ ਹੈ ਨਾ, ਆਰਾਮਦਾਰੀ ਆ ਹੁਣ ਇਹਨਾਂ ਨੂੰ, ਗਰਮੀ ਵੀ ਨਹੀਂ ਲੱਗੂਗੀ। ਹੁਣ ਪਾਣੀ ਵੀ ਐਨ ਪਿੰਡੇ ਨੂੰ ਲੱਗ ਜਾਇਆ ਕਰੂਗਾ, ਜਿਹੜਾ ਫੁਆਰਾ ਚਲਾਇਆ ਕਰਾਂਗੇ ਆਪਾਂ। ਅਤੇ ਇੱਧਰ ਦਿਖਾਉਂਦੇ ਤੁਹਾਨੂੰ ਕੱਟਾ, ਕੱਟੇ ਦੇ ਵੀ ਵਾਲ ਲਹਾ ਤੇ ਆਪਾਂ ਨੇ, ਪਤਲੇ ਜਿਹੇ ਨਿਕਲੇ ਵਿੱਚੋਂ ਹੱਡ ਜੇ, ਬਹੁਤ ਵਾਲ ਸੀਗੇ ਇਹਨਾਂ ਦੇ ਉੱਤੇ, ਇਹਨਾਂ ਦੇ ਵੀ ਲਾਤੇ ਸਾਰੇ ਵਾਲ। ਇੱਧਰ ਆਪਣੀ ਕੱਟੀ ਖੜੀ ਆ, ਇਹਦੇ ਵੀ ਲਾਤੇ। ਇਹ ਸ਼ਾਮ ਪੰਜ ਕੁ ਵਜੇ ਦਾ ਟਾਈਮ ਆ ਜੀ, ਮੈਂ ਧਾਰਾਂ ਚੋਣ ਆਈ ਹੋਈ ਸੀ, ਉਸ ਟਾਈਮ ਵੀਡੀਓ ਬਣਾਈ ਸੀਗੀ। ਸਹਿਜਪ੍ਰੀਤ ਵੀ ਮੇਰੇ ਨਾਲ ਫਿਰਦਾ ਸੀਗਾ। ਚਲੋ ਜੀ ਹੁਣ ਤੁਹਾਨੂੰ ਬਾਹਰ ਗੇੜਾ ਕਢਾ ਕੇ ਲੈ ਕੇ ਆਉਂਦੇ ਹਾਂ। ਬਾਹਰ ਆਪਾਂ ਜੀ ਦੇਖੋ ਆਹ ਬਤਾਊਂ ਸਾਈਡ ਜੇ ਤੇ ਲਾਏ ਸੀ ਜਿਹੜੇ ਆਪਾਂ ਨੇ ਉਧਰ ਭਿੰਡੀਆਂ ਦੇ ਕੋਲੋਂ, ਉੱਥਿਓਂ ਪੱਟ ਕੇ ਸਹਿਜ ਦੇ ਪਾਪੇ ਨੇ ਇੱਧਰ ਲਾਤੇ, ਕਿਉਂਕਿ ਇੱਧਰੋਂ ਲਸਣ ਪੱਟਿਆ ਸੀਗਾ, ਲਸਣ ਵਾਲੀ ਜਗ੍ਹਾ ਵਿਹਲੀ ਹੋ ਗਈ। ਫਿਰ ਇਹਨੇ ਟਮਾਟਰ ਅਤੇ ਬਤਾਊਂ ਪੱਟ ਕੇ ਇੱਧਰ ਲਾਤੇ, ਮਿੱਟੀ ਸਣੇ ਚੱਕ ਕੇ ਬਹੁਤ ਵਧੀਆ ਹੋ ਗਏ। ਕਹਿੰਦੇ ਵੀ ਇੱਕ ਪਾਸੇ ਖੜ੍ਹੇ ਰਹਿਣਗੇ, ਵੀ ਉੱਧਰੋਂ ਚਲੋ ਬਹਿ ਜਾਊਗਾ ਭਿੰਡੀਆਂ ਦੇ ਕੋਲੋਂ। ਅਤੇ ਆਪਣੀ ਸ਼ਿਮਲਾ ਮਿਰਚ ਵੀ ਬਹੁਤ ਸੋਹਣੀ ਹੋ ਗਈ ਅਤੇ ਬਤਾਊਂ ਬਹੁਤ ਸੋਹਣੇ ਹੋ ਗਏ। ਚਲੋ ਹੁਣ ਘਰ ਦੀ ਸਬਜ਼ੀ ਹੋ ਜੂਗੀ, ਥੋੜ੍ਹਾ ਚਿਰ ਤੱਕ ਹੋ ਜਾਣਗੇ। ਆਪਣੇ ਚੱਪਣ ਕੱਦੂ ਤਾਂ ਲੱਗਣ ਲੱਗ ਗਏ, ਚੱਪਣ ਕੱਦੂ ਮੈਂ ਦਿਖਾਏ ਵੀ ਨੇ ਵਿੱਚ ਇਹਦੇ। ਅਤੇ ਆਹ ਜਗ੍ਹਾ ਆਪਾਂ ਨੇ ਬਾਹੀ ਆ ਜੀ ਪਾਥੀਆਂ ਵਾਲੀ, ਇੱਥੇ ਆਪਾਂ ਬੀਜਾਂਗੇ ਮੂੰਗੀ।
ਅੱਛਾ,
ਜਗ੍ਹਾ ਨੂੰ ਤਿਆਰ ਕਰਕੇ ਇੱਥੇ ਨੇੜੇ ਹੀ ਟਰੈਕਟਰ ਚੱਲ ਰਿਹਾ ਸੀ ਨੇੜੇ ਦੇ ਖੇਤਾਂ 'ਚ, ਉਹਨਾਂ ਨੂੰ ਕਹਿਤਾ ਸੀਗਾ ਵੀ ਤੁਸੀਂ ਵਾਹ ਦਿਓ, ਅਤੇ ਫਿਰ ਉਹ ਦੋ ਕੁ ਗੇੜੇ ਕੱਢ ਗਏ ਸੀਗੇ, ਹਲ ਪਾਏ ਹੋਏ ਸੀ ਅਤੇ ਉਹਨਾਂ ਨੇ ਵਾਹਤੇ ਸੀਗੇ।
ਉੱਥੇ ਬੇਲ ਸੀਗੀ, ਉਹ ਬਾਹ ਤੀ ਪਹਿਲਾਂ ਵਾਲੀ। ਹਾਂ,
ਇੱਥੇ ਜਿਸ ਕਾਰਨ ਇੱਥੇ ਨਾ ਇੱਕ ਕਰੇਲਿਆਂ ਦੀ ਬੇਲ ਸੀਗੀ, ਮੈਂ ਸਹਿਜ ਨੂੰ ਪੁੱਛ ਰਹੀ ਸੀਗੀ ਕਿ ਉਹ ਵਿੱਚੇ ਵਾਹਤੀ, ਫਿਰ ਉਹ ਸਹਿਜ ਮੈਨੂੰ ਦਿਖਾ ਰਿਹਾ ਸੀ, ਕਹਿੰਦਾ ਮੰਮੀ ਟਰੈਕਟਰ ਵਾਲੇ ਭਾਈ ਨੇ ਵਿੱਚੇ ਵਾਹਤੀ।
ਰਹਿਣ ਦੇ, ਰਹਿਣ ਦੇ, ਹੋ ਜਾਣੀ, ਹੋ ਜਾਣੀ। ਇਹਨੂੰ ਸਾਫ਼ ਕਰਾਂਗੇ।
ਅਤੇ ਆਹ ਦੇਖੋ ਆਪਣੀਆਂ ਬੇਲਾਂ, ਸਵਾਹ ਪਾਉਂਦੇ ਰਹਿੰਦੇ ਹਾਂ ਇਹਨਾਂ 'ਤੇ। ਇੱਥੇ ਚੱਪਣ ਕੱਦੂ ਲੱਗੇ ਹੋਏ ਨੇ, ਦੇਖੋ ਕਿੰਨੇ ਸੋਹਣੇ ਉਹਦੇ ਵਿੱਚ ਲੱਗੇ ਹੋਏ ਚੱਪਣ ਕੱਦੂ। ਇੱਕ ਦੋ ਦਿਨਾਂ ਤੱਕ ਤੋੜ ਲਾਂਗੇ, ਹੋਰ ਥੋੜ੍ਹਾ ਜਿਹਾ ਬੜਾ ਹੋ ਜਾਊਗਾ।
ਹੂੰ, ਨਾ ਨਾ, ਬੜਾ ਹੋ ਕੇ ਤੋੜ, ਬੜਾ ਹੋ ਕੇ।
ਚਲੋ ਜੀ ਹੈ ਨਾ, ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ।
ਆਹ ਭਿੰਡੀਆਂ ਤੇ ਕਾਹਤੇ ਸੁੱਟ ਤੇ ਵਾਲ ਵੱਢਣੇ ਨਹੀਂ।
ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਚੈਨਲ 'ਤੇ ਨਵੇਂ ਹੋ ਜੀ।